ਲਗਾਤਾਰ ਮੋਰਚੇ ਦੇ ਵਿੱਚ ਡਟੇ ਮੇਰੇ ਬਹਾਦਰ ਤੇ ਜੁਝਾਰੂ ਕਿਸਾਨ ਭਰਾਵੋ ਤੇ ਭੈਣੋ, ਅੱਜ ਤੱਕ ਆਪਣਾ ਜਿੱਥੇ ਮੋਰਚਾ ਪਹੁੰਚ ਚੁੱਕਿਆ, ਜਿਹੜੀਆਂ ਬੁਲੰਦੀਆਂ ਤੇ ਪਹੁੰਚ ਚੁੱਕਿਆ, ਦੋਨੇ ਹੀ ਧਿਰਾਂ ਦੀਆਂ ਅਗਲੀ ਰਣਨੀਤੀ ਕੀ ਹੈ? ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਇਸ ਮੋਰਚੇ ਦੀ ਅਗਵਾਈ ਕੀਤੀ ਜਾ ਰਹੀ ਹੈ, ਹੁਣ ਤੱਕ ਜਿੰਨੇ ਸੱਦੇ ਆਏ ਆ, ਭਾਵੇਂ ਉਹ ਭਾਰਤ ਬੰਦ ਦਾ ਸੱਦਾ ਸੀ, ਭਾਵੇਂ ਬਾਰਾਂ ਤਰੀਕ ਨੂੰ ਟੋਲ ਪਲਾਜ਼ਾ ਦੇ ਕੰਪਨੀਆਂ ਦੇ ਟੋਲ ਪਲਾਜ਼ੇ ਬੰਦ ਕਰਨ ਦਾ ਸੱਦਾ ਸੀ, ਭਾਵੇਂ ਕੱਲ ਚੌਦਾਂ ਤਰੀਕ ਨੂੰ ਸਾਰੇ ਸੂਬਿਆਂ ਦੇ ਵਿੱਚ ਡੀਸੀ ਪੱਧਰਾਂ ਤੇ ਡੀਸੀਆਂ ਦੇ ਦਫ਼ਤਰਾਂ ਅੱਗੇ ਵੱਡੇ ਰੋਸ ਪ੍ਰਦਰਸ਼ਨ ਕਰਨ ਦਾ ਸੱਦਾ ਸੀ, ਸਾਰੇ ਦੇ ਸਾਰੇ ਸੰਯੁਕਤ ਕਿਸਾਨ ਮੋਰਚੇ ਦੀ ਸਰਬਸੰਮਤੀ ਦੇ ਨਾਲ, ਸਹਿਮਤੀ ਦੇ ਨਾਲ ਦਿੱਤੇ ਗਏ ਆ। ਤੇ ਅੱਗੋਂ ਵੀ ਜਿਹੜੀ ਅਗਵਾਈ ਹੋਣੀ ਹੈ, ਬਾਕੀ ਜੋ ਵੀ ਜਥੇਬੰਦੀਆਂ ਹੈਗੀਆਂ ਉਹ ਬਾਹਰੋਂ ਹਮਾਇਤ ਕਰਨ ਵਾਲੀਆਂ ਸਹਿਯੋਗੀ ਜਥੇਬੰਦੀਆਂ, ਹੁਣ ਤੱਕ ਜਿਹੜਾ ਮੋਰਚੇ ਨੂੰ ਪਹੁੰਚਾਇਆ ਇੱਥੋਂ ਤੱਕ, ਛੱਬੀ ਤਰੀਕ ਤੋਂ ਆਪਾਂ ਦਿੱਲੀ ਲਗਾਤਾਰ ਬੈਠੇ ਹੋਏ ਆ, ਦਿੱਲੀ ਦੀ ਨਾਕਾਬੰਦੀ ਕੀਤੀ ਹੋਈ ਹੈ। ਉਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਵੀ ਸਤਾਈ ਜੁਲਾਈ ਨੂੰ ਆਪਾਂ ਟਰੈਕਟਰਾਂ ਦਾ ਮਾਰਚ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਤੇ ਉਹਦੀਆਂ ਸਹਿਯੋਗੀ ਪਾਰਟੀਆਂ ਦੇ ਘਰਾਂ ਅੱਗੇ ਟਰੈਕਟਰਾਂ ਦੇ ਰਾਹੀਂ ਘਿਰਾਓ ਕਰਨ ਦਾ ਸੱਦਾ ਦਿੱਤਾ ਸੀ। ਸਤਾਈ ਜੁਲਾਈ ਨੂੰ ਪੰਜ ਮਹੀਨੇ ਹੋ ਗਏ ਆ, ਪੰਜ ਮਹੀਨਿਆਂ ਦੇ ਲਗਭਗ ਸਮਾਂ ਹੋ ਗਿਆ। ਐ ਸਮਝ ਲਓ ਵੀ ਉਹ ਜਿਹੜੇ ਪਹਿਲੇ ਤਿੰਨ ਮਹੀਨੇ ਆ, ਸਾਢੇ ਤਿੰਨ ਮਹੀਨੇ ਇਸ ਮੋਰਚੇ ਦੀ ਜਿਹੜੀ ਪਨੀਰੀ ਲਾਈ ਹੈ ਉਹ ਪੰਜਾਬ ਦੇ ਵਿੱਚ ਤਿਆਰ ਕੀਤੀ ਗਈ ਆ ਪਨੀਰੀ, ਤੇ ਅੱਜ ਉਹ ਪਨੀਰੀ ਨੂੰ ਆ ਦਸੰਬਰ ਤੋਂ ਬਾਅਦ ਜਿਹੜਾ ਹੁਣ ਛੱਬੀ ਸਤਾਈ ਤੋਂ ਬਾਅਦ ਜਿਹੜਾ ਸੱਦਾ ਦਿੱਤਾ ਗਿਆ, ਉਹ ਪਨੀਰੀ ਨੂੰ ਸਾਰੇ ਸੂਬਿਆਂ ਦੇ ਵਿੱਚ ਫੈਲਾਇਆ ਜਾ ਰਿਹਾ ਉਸ ਮੋਰਚੇ ਦੀ ਅਗਵਾਈ ਦੇ ਵਿੱਚ। ਅਗਲੀ ਰਣਨੀਤੀ ਬਾਰੇ ਜਿਵੇਂ ਆਪਣੇ ਕਿਸਾਨ ਮੋਰਚੇ ਦੇ ਵਿੱਚ ਸਰਕਾਰ ਨੇ ਆਪਣਾ ਖੁਫੀਆ ਤੰਤਰ ਛੱਡਿਆ ਹੋਇਆ, ਉਸੇ ਤਰੀਕੇ ਦੇ ਨਾਲ ਆਪਣਾ ਖੁਫੀਆ ਤੰਤਰ ਵੀ ਹੈਗਾ ਜਿਹੜਾ ਸਰਕਾਰ ਦੀ ਅਗਲੀ ਰਣਨੀਤੀ ਕੀ ਹੈ ਉਹ ਜਾਣਨ ਦੀ ਖਾਤਰ। ਸੁਣ ਲਓ, ਆਪਣੇ ਖੁਫੀਆ ਤੰਤਰ ਨੇ ਸਰਕਾਰ ਦੀ ਅਗਲੀ ਰਣਨੀਤੀ ਬਾਰੇ ਕੀ ਦੱਸਿਆ ਆਪਣੇ ਮੋਰਚੇ ਨੂੰ ਫੇਲ ਕਰਨ ਦੀ ਖਾਤਰ। ਉਹ ਕਹਿੰਦੇ ਆ ਵੀ ਇਹ ਸਰਕਾਰ ਵੀ ਕਹਿੰਦੀ ਆ ਵੀ ਮੋਰਚੇ ਨੂੰ ਮਹੀਨਾ ਕੁ ਹੋਰ ਲਮਕਾ ਦਿਓ। ਇਹਦੇ ਨਾਲ ਸਰਕਾਰ ਸਮਝਦੀ ਆ ਜਾਂ ਜਿਹੜੇ ਉਹਦੇ ਨੀਤੀ ਘਾੜੇ ਸਮਝਦੇ ਆ ਵੀ ਜੇ ਮਹੀਨਾ ਹੋਰ ਮੋਰਚੇ ਨੂੰ ਲਮਕਾਤਾ ਤੇ ਠੰਡ ਦਾ ਜਿਹੜਾ ਕਹਿਰ ਆ ਹੋਰ ਜ਼ਿਆਦਾ ਵੱਧ ਜਾਊਗਾ। ਦਸੰਬਰ ਜਨਵਰੀ ਦੇ ਵਿੱਚ ਜਾਂ ਪੋਹ ਮਾਘ ਦਾ ਜਿਹੜਾ ਆਪਾਂ ਮਹੀਨਾ ਕਹਿ ਦਿੰਦੇ ਹੁੰਦੇ ਆ, ਇਹ ਠੰਡ ਦਾ ਜ਼ੋਰਦਾਰ ਮਹੀਨਾ ਹੁੰਦਾ।
ਤੇ ਠੰਡ ਦੇ ਨਾਲ ਠੰਡ ਨੂੰ ਨਾ ਸਹਿਣ ਕਰਦੇ ਹੋਏ ਕਿਸਾਨ ਮੋਰਚੇ ਤੋਂ ਘਰਾਂ ਨੂੰ ਜਾਣੇ ਸ਼ੁਰੂ ਹੋ ਜਾਣਗੇ। ਇਹ ਉਹਨਾਂ ਦੀ ਉਹਨਾਂ ਦੇ ਜਿਹੜੇ ਨੀਤੀ ਘੜੇ ਆ ਜਾਂ ਉਹਨਾਂ ਦਾ ਖੁਫੀਆ ਤੰਤਰ ਦੱਸ ਰਿਹਾ। ਉਹਨਾਂ ਨੂੰ ਪਤਾ ਨਹੀਂ ਇਸ ਗੱਲ ਦਾ ਵੀ ਇਸ ਉਹ ਕਿਸਾਨ ਬੈਠੇ ਆ ਇਸ ਮੋਰਚੇ ਦੇ ਵਿੱਚ ਜਿਨ੍ਹਾਂ ਨੇ ਆਪਣੀ ਨਹਿਰੀ ਵਾਰੀ, ਭਾਵੇਂ ਕੱਕਰ ਪੈਂਦੇ ਹੋਣ, ਕਿੰਨੀ ਠੰਡ ਪੈਂਦੀ ਹੋਵੇ, ਬਰਫ਼ ਜੰਮੀ ਹੋਵੇ, ਨਹਿਰੀ ਵਾਰੀ ਰਾਤ ਨੂੰ ਛੱਡੀ ਨਹੀਂ ਕਿਸੇ ਨੇ। ਤੇ ਇਦੋਂ ਵੀ ਅੱਗੇ ਜੇ ਨਹਿਰੀ ਵਾਰੀ ਲਾਉਂਦਿਆਂ ਨਹਿਰ ਦਾ ਖਾਲ ਕੱਚਾ ਟੁੱਟ ਗਿਆ, ਨੀਵੇਂ ਥਾਂ ਟੁੱਟ ਗਿਆ, ਕਿਆਰੇ 'ਚ ਪਾਣੀ ਜਾਣ ਦੀ ਬਜਾਏ ਬਾਹਰ ਜਾਣ ਲੱਗ ਗਿਆ, ਤਾਂ ਕਿਸਾਨ ਨੇ ਆਪਣਾ ਪੁੱਤ ਵੀ ਨੱਕੇ 'ਚ ਲਾਉਣ ਤੋਂ ਗੁਰੇਜ਼ ਨਹੀਂ ਕੀਤਾ। ਤੇ ਦੂਜੇ ਪਾਸੇ ਯਾਦ ਹੋਣਾ ਪੰਜਾਬ ਦਾ ਇਤਿਹਾਸ ਦੇ ਵਿੱਚ ਚਮਕੌਰ ਦੀ ਲੜਾਈ ਦਾ ਇਤਿਹਾਸ, ਅਨੰਦਪੁਰ ਛੱਡਣ ਦਾ ਇਤਿਹਾਸ, ਉਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹ ਕਿਹੜੇ ਮਹੀਨੇ ਦੇ ਵਿੱਚ ਸੀ। ਉਹ ਜਦੋਂ ਚਮਕੌਰ ਛੱਡਿਆ, ਉਹ ਵੀ ਆਹ ਠੰਡ ਦਾ ਹੀ ਮਹੀਨਾ ਸੀ ਤੇ ਉਸ ਜੰਗ ਦੇ ਵਿੱਚ ਲੜਦੇ ਹੋਇਆ ਸ਼ਹੀਦ ਹੋਏ ਹੋਣਗੇ, ਪਰ ਕੋਈ ਠੰਡ ਨਾਲ ਮਰ ਕੇ ਕੋਈ ਠੰਡ ਨਾਲ ਨਹੀਂ ਮਰਿਆ ਹੋਣਾ, ਪੰਜਾਬ ਦਾ ਇਤਿਹਾਸ ਹੈ। ਸੋ ਇਸ ਕਰਕੇ ਇਹਨਾਂ ਦਾ ਭੁਲੇਖਾ, ਇਹ ਭੁਲੇਖਾ ਆਪਾਂ ਦੂਰ ਕਰ ਦੇਣਾ, ਕੀਤਾ ਪਹਿਲਾਂ ਵੀ, ਗਾਂਹ ਨੂੰ ਵੀ ਕਰਾਂਗੇ। ਅਗਲੀ ਗੱਲ ਜਿਹੜੀ ਆਪਣੀ ਰਣਨੀਤੀ ਬਾਰੇ ਭਾਵੇਂ ਅੱਜ ਮੀਟਿੰਗ ਹੋ ਰਹੀ ਹੈ ਸ਼ਾਮ ਨੂੰ ਦੋ ਤੋਂ ਪੰਜ ਵਜੇ ਤੱਕ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ। ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਦੱਸੀ ਜਾਣੀ ਹੈ, ਅਗਲਾ ਘੋਲ ਦੇ ਰੂਪਰੇਖਾ ਤੈਅ ਕੀਤੀ ਜਾਣੀ ਹੈ, ਜਿਹੜੇ ਅੱਜ ਸ਼ਾਮ ਨੂੰ ਤੁਹਾਨੂੰ ਪਤਾ ਲੱਗ ਜਾਊਗਾ। ਭਾਵੇਂ ਕਿ ਆਮ ਰੂਪ ਦੇ ਵਿੱਚ ਸੱਦਾ ਦਿੱਤਾ ਹੀ ਹੋਇਆ, ਜਨਰਲ ਸੱਦਾ ਦਿੱਤਾ ਹੋਇਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਦਿੱਲੀ ਦੀ ਘੇਰਾਬੰਦੀ ਹੈ ਉਹ ਹੋਰ ਟਾਈਟ ਕਰਨੀ ਹੈ। ਟਾਈਟ ਕਰਨ ਦਾ ਭਾਵ ਕੀ ਹੈ ਵੀ ਜਿਹੜੇ ਪੰਜ ਆਪਾਂ ਪੁਆਇੰਟਾਂ ਤੇ ਬੈਠੇ ਆ, ਉਹਨਾਂ ਦੇ ਵਿੱਚੋਂ ਦੋ ਪੁਆਇੰਟ ਆਪਣਾ ਸਿੰਘੂ ਬਾਰਡਰ ਵਾਲਾ ਤੇ ਜਿਹੜਾ ਟਿੱਕਰੀ ਬਾਰਡਰ ਵਾਲਾ, ਇਹ ਦੋਨੇ ਮੁਕੰਮਲ ਰੂਪ ਦੇ ਵਿੱਚ ਬੰਦ ਹੈ। ਸੜਕ ਦੇ ਦੋਵੇਂ ਪਾਸੇ ਬੰਦ ਨੇ, ਐਂਟਰੀ ਵੀ ਬੰਦ ਹੈ ਤੇ ਜਿਹੜੀ ਐਗਜ਼ਿਟ ਕਹਿ ਦਿੰਦੇ ਆ ਬਾਹਰ ਜਾਣ ਵਾਲੀ, ਉਹ ਦੋਨੇ ਬੰਦ ਨੇ। ਪਰ ਦੂਸਰੇ ਜਿਹੜੇ ਤਿੰਨ ਨਾਕੇ, ਆਪਾਂ ਨੂੰ ਸੱਚਾਈ ਮੰਨਣ ਤੋਂ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ। ਉਹ ਪਲਵਲ ਵਾਲਾ ਨਾਕਾ, ਭਾਵੇਂ ਉਹ ਜੈਪੁਰ ਵਾਲਾ ਤੇ ਭਾਵੇਂ ਇਧਰਲੇ ਪਾਸੇ ਗਾਜੀਪੁਰ ਵਾਲਾ ਨਾਕਾ ਜਾਓ, ਉਹ ਅਜੇ ਮੁਕੰਮਲ ਬੰਦ ਨਹੀਂ। ਉਹ ਸੜਕ ਦਾ ਇੱਕ ਪਾਸਾ ਬੰਦ ਹੈ, ਦੂਜਾ ਪਾਸਾ ਚੱਲ ਰਿਹਾ ਹਾਈਵੇ ਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਚੈਲੰਜ ਹੈ, ਚੁਣੌਤੀ ਹੈ ਵੀ ਅਸੀਂ ਹੋਰ ਕਿਸਾਨਾਂ ਨੂੰ ਲਾਮਬੰਦ ਕਰਕੇ ਪਿੰਡਾਂ ਤੋਂ ਸੱਦ ਕੇ ਜਿਹੜੀ ਇਹ ਨਾਕਾਬੰਦੀ ਅਧੂਰੀ ਹੈ, ਦਿੱਲੀ ਦੀ ਘੇਰਾਬੰਦੀ ਅਧੂਰੀ ਹੈ, ਉਹਨੂੰ ਪੂਰਾ ਕਰਨਾ ਸਾਡਾ ਕਾਰਜ ਹੈ। ਉਦੋਂ ਬਿਨਾਂ ਬਾਕੀ ਸਾਰੇ ਦੂਰ ਦਰਾਡੇ ਦੇ ਸੂਬਿਆਂ ਦੇ ਵਿੱਚ ਜਿਵੇਂ ਅਸੀਂ ਦੋ ਪਹਿਲਾਂ ਸੱਦੇ ਦਿੱਤੇ, ਇੱਕ ਭਾਰਤ ਬੰਦ ਦਾ ਸੱਦਾ ਸੀ ਤੇ ਇੱਕ ਬਾਰਾਂ ਤਰੀਕ ਨੂੰ ਟੋਲ ਪਲਾਜ਼ੇ ਤੇ ਉਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਕਾਰੋਬਾਰੀ ਟਿਕਾਣੇ ਬੰਦ ਕਰਨ ਦਾ ਸੱਦਾ ਸੀ, ਤੇ ਕੱਲ ਚੌਦਾਂ ਤਰੀਕ ਨੂੰ ਭਾਵੇਂ ਅਖਬਾਰ ਨੇ ਮੇਨ ਸੁਰਖੀ ਭੁੱਖ ਹੜਤਾਲ ਵਾਲੀ ਬਣਾਤੀ, ਪਰ ਮੇਨ ਸੱਦਾ ਭੁੱਖ ਹੜਤਾਲ ਦਾ ਨਹੀਂ ਸੀ। ਮੇਨ ਸੱਦਾ ਸੀ ਸਾਰੇ ਸੂਬਿਆਂ ਦੇ ਵਿੱਚ ਡੀਸੀ ਪੱਧਰਾਂ ਤੇ ਵੱਡੇ ਇਕੱਠ ਕਰਕੇ, ਤਾਂ ਕਿ ਜਿਹੜੇ ਦੂਰ ਦਰਾਡੇ ਦੇ ਕਿਸਾਨ ਮੋਰਚੇ 'ਚ ਸ਼ਾਮਲ ਹੈ ਪਰ ਦਿੱਲੀ ਨਹੀਂ ਕਿਸੇ ਕਾਰਨ ਆ ਸਕਦੇ, ਉਹ ਸਥਾਨਕ ਪੱਧਰ ਤੇ ਆਪਣੇ ਡੀਸੀਆਂ ਦੇ ਹੈੱਡਕੁਆਟਰਾਂ ਤੇ ਇਕੱਠੇ ਹੋ ਕੇ ਉਹ ਡੀਸੀਆਂ ਦਾ ਘਿਰਾਓ ਕਰਦੇ ਹੋਏ ਡੀਸੀਆਂ ਰਾਹੀਂ ਭਾਰਤ ਦੀ ਸਰਕਾਰ ਨੂੰ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਭੇਜਣ ਵੀ ਉਹ ਛੇਤੀ ਇਹ ਕਾਨੂੰਨ ਵਾਪਸ ਲੈਣ। ਉਹ ਜਿਹੜਾ ਕੱਲ ਦਾ ਸੱਦਾ ਸੀ ਉਹ ਵੀ ਆਪਾਂ ਸਫਲ ਕੀਤਾ। ਤੁਸੀਂ ਅੱਜ ਅਖਬਾਰਾਂ 'ਚ ਪੜ੍ਹਿਆ ਹੋਣਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੀਸੀਆਂ ਦੇ ਹੈੱਡਕੁਆਟਰਾਂ ਤੇ ਕੱਲ ਇਕੱਠਾ ਹੋਇਆ ਤੇ ਸਾਰੇ ਸੂਬਿਆਂ ਦੇ ਵਿੱਚ ਜੇ ਸਾਰੇ ਡੀਸੀਆਂ ਦੇ ਜਿਹੜੇ ਘਿਰਾਓ ਹੋਏ ਨੇ ਉੱਥੇ ਇਕੱਠ ਹੋਏ ਆ, ਉਹਨਾਂ ਦੀ ਗਿਣਤੀ ਕਰਨੀ ਹੋਵੇ ਤਾਂ ਉਹ ਗਿਣਤੀ ਦਸ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਦਸ ਲੱਖਾਂ ਤੱਕਰ, ਜਿਹਨੂੰ ਮਿਲੀਅਨ ਕਹਿ ਦਿੰਦੇ ਅੰਗਰੇਜ਼ੀ ਦੇ ਵਿੱਚ, ਮਿਲੀਅਨਾਂ ਤੱਕਰ ਸਾਰੇ ਸੂਬੇ ਦੇ ਕਿਸਾਨਾਂ ਨੇ ਕੱਲ ਇਕੱਠੇ ਹੋ ਕੇ ਡੀਸੀਆਂ ਰਾਹੀਂ ਆਪਣੇ ਰੋਸ ਪ੍ਰਦਰਸ਼ਨ ਕੀਤੇ ਇਹਨਾਂ ਕਾਨੂੰਨਾਂ ਦੇ ਖਿਲਾਫ। ਸੋ ਅਗਲੇ ਜਿਹੜਾ ਆਪਣੀ ਰਣਨੀਤੀ ਹੈ ਉਹਦੇ ਵਿੱਚ ਵੀ ਹੈ ਵੀ ਜਿਹੜਾ ਇਹ ਦੇਸ਼ ਪੱਧਰ ਤੇ ਜਿਹੜੇ ਇਹ ਕਾਰਪੋਰੇਟ ਘਰਾਣੇ ਆ ਜਾਂ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਮੁਖੀਆ ਅੰਬਾਨੀ ਅਡਾਨੀ ਹੈ, ਉਹਨਾਂ ਦੇ ਜਿਹੜੇ ਕਾਰੋਬਾਰੀ ਟਿਕਾਣੇ ਆ, ਭਾਵੇਂ ਟੋਲ ਪਲਾਜ਼ੇ ਆ, ਭਾਵੇਂ ਉਹ ਮਾਲਜ਼ ਆ, ਭਾਵੇਂ ਉਹਨਾਂ ਦੇ ਪੰਪ ਹੈ ਜਾਂ ਹੋਰ ਉਹਨਾਂ ਦੇ ਜਿਹੜੇ ਸਟੋਰ ਹੈ, ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਠੀਕ ਹੈ ਫੈਸਲਾ ਸ਼ਾਮ ਨੂੰ ਹੋਣਾ ਮੀਟਿੰਗ ਦੇ ਵਿੱਚ, ਪਰ ਜਨਰਲ ਆਪਣੀ ਮੋਰਚੇ ਦੀ ਨੀਤੀ ਹੈਗੀ ਆ ਵੀ ਉਹਨਾਂ ਦੀ ਵੀ ਚੂੜੀ ਟਾਈਟ ਕੀਤੀ ਜਾਊਗੀ। ਅਗਲੀ ਗੱਲ ਹੈ, ਇੱਕ ਆਮ ਕਹਾਵਤ ਹੈ ਜਾਂ ਆਮ ਫਾਰਮੂਲਾ ਹੈ ਵੀ ਜੇ ਕੋਈ ਬੰਦਾ ਬੋਲਦਾ ਨਹੀਂ, ਮੂੰਹ ਚੁੱਪ ਕਰਕੇ ਬੈਠਾ, ਚੁੱਪੀ ਨਹੀਂ ਖੋਲਦਾ, ਜਿਵੇਂ ਮੋਦੀ ਨਹੀਂ ਚੁੱਪੀ ਖੋਲ ਰਿਹਾ ਵੀ ਭਾਈ ਤੁਹਾਡੇ ਜਿਹੜੇ ਕਾਨੂੰਨ ਹੈ ਤੁਹਾਡੀ ਮੰਗ ਮੰਨ ਲਈ ਆ ਤੇ ਕਾਨੂੰਨ ਵਾਪਸ ਲੈ ਲਿਆ, ਇਹ ਅਜੇ ਚੁੱਪੀ ਨਹੀਂ ਖੋਲ ਰਿਹਾ, ਬੋਲ ਨਹੀਂ ਰਿਹਾ। ਤੇ ਜਦੋਂ ਕੋਈ ਬੰਦਾ ਬੋਲ ਨਾ ਰਿਹਾ ਹੋਵੇ ਤਾਂ ਉਹਨਾਂ ਨੂੰ ਬੁਲਾਉਣ ਦੀ ਖਾਤਰ ਇੱਕ ਤਰੀਕਾ ਹੁੰਦਾ ਦੇਸੀ ਵੀ ਉਹਦਾ ਨੱਕ ਬੰਦ ਕਰ ਦਿਓ, ਉਹਦੀਆਂ ਨਾਸਾਂ ਬੰਦ ਕਰ ਦਿਓ।
ਦੇਸੀ ਤਰੀਕਾ ਵੀ ਜਦੋਂ ਨਾਸਾਂ ਬੰਦ ਹੋ ਗਈਆਂ, ਸਾਹ ਨਾ ਆਇਆ, ਆਪੇ ਬੋਲੂਗਾ, ਮੂੰਹ ਖੋਲੂਗਾ। ਸੋ ਨਾਸਾਂ ਬੰਦ ਕਰਨ ਵਾਲੀ ਆਪਣੀ ਸਿਹਤ ਦੇ ਵਿੱਚ ਅਗਲੇ ਐਕਸ਼ਨ ਹੋਣਗੇ। ਆਪਾਂ ਇਹ ਤੋਂ ਪਹਿਲਾਂ ਵੀ ਨਾਸਾਂ ਬੰਦ ਕੀਤੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾਸਾਂ ਬੰਦ ਕਰਨੀਆਂ ਨੇ, ਤੇ ਉਹ ਨਾਸਾਂ ਬੰਦ ਕਿਹੜੇ ਤਰੀਕੇ ਨਾਲ ਕਰਨੀਆਂ ਉਹ ਤੁਹਾਨੂੰ ਅੱਜ ਵਾਲੇ ਸ਼ਾਮ ਦੀ ਮੀਟਿੰਗ ਦੇ ਵਿੱਚ ਦੱਸ ਦਿੱਤਾ ਜਾਊਗਾ। ਗਾਹਾਂ ਵਾਲੀ ਗੱਲ ਜਿਹੜੀ ਮੈਂ ਇੱਕ ਹੋਰ ਕਰਕੇ ਸਟੇਟ ਸੈਕਟਰੀ ਖੜਾ ਹੋ ਗਿਆ, ਸਮਾਪਤ ਕਰੂੰਗਾ, ਆਪਣੀ ਥਾਂ ਲਾਉਂਗਾ, ਉਹ ਹੈਗਾ ਸਰਕਾਰ ਦੀ ਇੱਕ ਹੋਰ ਚਾਲ ਹੈ। ਕੁਛ ਜਿਹੜੀਆਂ ਅਖੌਤੀ ਸੋ ਕਾਲਡ, ਜਿਨ੍ਹਾਂ ਦਾ ਕੱਲਾ ਕਹਿਣ ਨੂੰ ਹੀ ਹੁੰਦਾ, ਪਿੱਛੇ ਕੋਈ ਨਾ ਕਿਸਾਨ ਹੁੰਦਾ, ਨਾ ਉਹਨਾਂ ਮਗਰ ਕੋਈ ਟਰਾਲੀਆਂ ਨੇ, ਨਾ ਉਹਨਾਂ ਦਾ ਕੋਈ ਜਥੇਬੰਦਕ ਢਾਂਚਾ, ਇਹੋ ਜਿਹੀਆਂ ਕੁਛ ਅਖੌਤੀ ਕਿਸਾਨ ਜਥੇਬੰਦੀਆਂ ਕੁਛ ਹਰਿਆਣੇ ਚੋਂ ਉਹਨਾਂ ਨੇ ਨਾਂ ਲਿਆ ਜਾਂ ਯੂਪੀ ਚੋਂ ਨਾਂ ਲਿਆ, ਜਿਵੇਂ ਭਾਰਤੀ ਕਿਸਾਨ ਯੂਨੀਅਨ ਭਾਨੂ ਵੀ ਉਹ ਸੋਧਾ ਤੇ ਪ੍ਰਵਾਨ ਕਰਕੇ ਉਹ ਸੋਧਾ ਪ੍ਰਵਾਨ ਕਰ ਲਈਆਂ ਤੇ ਉਹ ਮੋਰਚੇ ਚੋਂ ਬਾਹਰ ਚਲੀ ਗਈ ਹੈ। ਕਿਸਾਨ ਭਰਾਵੋ, ਇਹੋ ਜਿਹੀਆਂ ਜਿਹੜੀਆਂ ਅਫਵਾਹਾਂ ਉਹ ਸਿਰਫ ਲੋਕਾਂ ਨੂੰ ਨਿਰਾਸ਼ ਕਰਨ ਦੀ ਖਾਤਰ ਹੈਗਾ ਵੀ ਕਿਸਾਨ ਜਥੇਬੰਦੀਆਂ ਮੋਰਚੇ ਚੋਂ ਬਾਹਰ ਚਲੀਆਂ ਗਈਆਂ, ਪਰ ਚਾਰ ਸੌ ਬਹੱਤਰ ਜਥੇਬੰਦੀਆਂ ਨੇ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਧਿਰਾਂ ਨੇ, ਜਿਹੜੀਆਂ ਮੈਂਬਰ ਨੇ, ਉਹਨਾਂ ਦੇ ਵਿੱਚੋਂ ਇੱਕ ਵੀ ਜਥੇਬੰਦੀ ਇਹ ਮੋਰਚਾ ਛੱਡ ਕੇ ਨਹੀਂ ਗਈ ਅਜੇ ਤੱਕ। ਤੇ ਜੇ ਕੋਈ ਅਖੌਤੀ ਜਥੇਬੰਦੀ ਛੱਡ ਕੇ ਵੀ ਗਈ, ਅਸੀਂ ਬਿਆਨ ਦਿੱਤਾ ਵੀ ਸਰਕਾਰ ਨੇ ਆਪ ਹੀ ਵਹਾਈ ਹੋਣੀ ਹੈ ਤੇ ਆਪ ਹੀ ਛੱਡ ਕੇ ਚਲੀ ਗਈ ਹੋਣੀ ਹੈ। ਇਹੋ ਜਿਹੀ ਜਿਹੜੀ ਕੋਈ ਦੁੱਕੀ ਤਿੱਕੀ ਲੰਡੂ ਜਥੇਬੰਦੀ ਜੇ ਕੋਈ ਛੱਡ ਕੇ ਚਲੀ ਵੀ ਜਾਊਗੀ ਤਾਂ ਉਹ ਕਿਸਾਨ ਨਹੀਂ ਜਾਣਗੇ, ਕਿਸਾਨ ਡਟਿਆ ਬੈਠਾ। ਤੇ ਉਹਨਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਜੇ ਤੁਸੀਂ ਕਹਿੰਦੇ ਆ ਵੀ ਉਹ ਕਿਸਾਨ ਜਥੇਬੰਦੀ ਛੱਡ ਕੇ ਚਲੀ ਗਈ ਭਾਨੂ ਵਾਲੀ, ਤਾਂ ਸਾਨੂੰ ਐਂ ਦੱਸੋ ਵੀ ਗਿਣਤੀ ਕਿੰਨੀ ਕੁ ਘਟ ਗਈ। ਸੋ ਇਹੋ ਜਿਹੀ ਦੁੱਕੀ ਤਿੱਕੀ ਜਥੇਬੰਦੀ ਦੇ ਜਾਣ ਦੇ ਨਾਲ ਮੋਰਚੇ ਤੇ ਕੋਈ ਫਰਕ ਨਹੀਂ ਪੈਣਾ। ਸਾਨੂੰ ਪਿੰਡਾਂ ਤੋਂ ਰਿਪੋਰਟਾਂ ਆ ਰਹੀਆਂ ਨੇ ਵੀ ਲੋਕਾਂ ਦੇ ਵਿੱਚ ਇੱਕ ਦੌੜ ਲੱਗੀ ਹੋਈ ਹੈ, ਇੱਕ ਹੋੜ ਲੱਗੀ ਹੋਈ ਹੈ ਪਿੰਡਾਂ 'ਚ ਵੀ ਮੈਂ ਨਾ ਕਿਤੇ ਰਹਿ ਜਾ ਹੁਣ ਦਿੱਲੀ ਜਾਣ ਕੰਨੀਓ। ਲਿਸਟਾਂ ਬਣ ਰਹੀਆਂ ਨੇ ਤੇ ਟਰਾਲੀਆਂ ਦੀਆਂ ਟਰਾਲੀਆਂ ਦੀਆਂ ਲਾਰਾਂ ਆ ਰਹੀਆਂ ਨੇ। ਇਹ ਦਿਖਾਉਂਦਾ, ਇਹ ਗੱਲ ਦਿਖਾਉਂਦੀ ਹੈ, ਉਹ ਪੜ੍ਹਨਾ ਚਾਹੀਦਾ ਸਰਕਾਰ ਨੂੰ ਵੀ ਟਰਾਲੀਆਂ ਦੇ ਕਾਫਲੇ ਕਿੰਨੇ ਆ ਰਹੇ ਆ। ਸੋ ਅਖੀਰ ਦੇ ਵਿੱਚ ਭਰਾਵੋ, ਇਹ ਸਾਰੇ ਚਿੰਨ੍ਹ ਹੈ, ਦੇਰ ਹੋ ਸਕਦੀ ਹੈ ਜਿੱਤ ਦੇ ਵਿੱਚ। ਫਾਈਨਲ ਮੈਚ ਆਪਾਂ ਹੁਣ ਪਹੁੰਚਣ ਵਾਲੇ ਆ ਫਾਈਨਲ ਮੈਚ ਦੇ ਵਿੱਚ। ਤੋਂ ਪਹਿਲਾਂ ਵਾਲੇ ਮੈਚ ਆਪਾਂ ਲੀਗ ਮੈਚ ਹੁੰਦਾ, ਕੁਆਟਰ ਫਾਈਨਲ ਹੁੰਦਾ, ਸੈਮੀ ਫਾਈਨਲ ਹੈ, ਉਹ ਆਪਾਂ ਜਿੱਤ ਲਿਆ। ਫਾਈਨਲ ਮੈਚ ਜਿੱਤਣ ਵਾਲਾ ਰਹਿੰਦਾ, ਉਹ ਜਿੱਤਾਂਗੇ। ਇੰਨਾ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਧੰਨਵਾਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਪਿੰਡ ਨਸੀਰਪੁਰ ਜਾਨੀਆਂ ਤੋਂ, ਜ਼ਿਲ੍ਹਾ ਮੋਗਾ ਤੋਂ ਦੋ ਟਰਾਲੀਆਂ ਲੈ ਕੇ ਆਏ ਨੇ ਸਾਥੀ ਬਲਵਿੰਦਰ ਸਿੰਘ ਜੀ B K U Punjab ਤੋਂ, ਉਹਨਾਂ ਦਾ ਧੰਨਵਾਦ। ਤੇ ਹੁਣ ਮੈਂ ਬੇਨਤੀ ਕਰਦਾ ਗੁਰਬਖਸ਼ ਸਿੰਘ ਪ੍ਰਧਾਨ ਜੈ ਕਿਸਾਨ ਅੰਦੋਲਨ, ਤੇ ਇਹਨਾਂ ਤੋਂ ਬਾਅਦ ਫਰਮਾਨ ਸਿੰਘ ਸੂਬਾ ਪ੍ਰਧਾਨ B K U Punjab, ਉਹ ਤਿਆਰ ਰਹਿਣ। ਗੁਰਬਖਸ਼ ਸਿੰਘ ਜੀ।
ਲਗਾਤਾਰ ਵੀਹ ਦਿਨ ਤੋਂ ਚੱਲ ਰਹੇ ਇਸ ਧਰਨੇ ਦੇ ਦੌਰਾਨ ਡਟੇ ਮੇਰੇ ਬਹਾਦਰ ਭੈਣੋ, ਭਰਾਵੋ ਤੇ ਮੇਰੇ ਛੋਟੇ ਬੱਚਿਓ, ਆਪਾਂ ਪਹਿਲਾਂ ਲਵਾਈਏ ਹਾਜ਼ਰੀ, ਕਰੀਏ ਫਤਿਹ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਲਗਾਤਾਰ ਵੀਹ ਦਿਨ ਤੋਂ ਇਸ ਧਰਨੇ ਤੇ ਡਟੇ ਹੋਏ ਆ। ਮੇਥੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਮਨਜੀਤ ਧਨੇਰ ਜੀ, ਪੰਨੂ ਜੀ ਤੇ ਫੂਲ ਜੀ ਨੇ ਬੜਾ ਕੁਝ ਤੁਹਾਡੇ ਨਾਲ ਸਾਂਝਾ ਕਰਿਆ। ਮੈਂ ਉਹ ਗੱਲਾਂ ਤੁਹਾਡੇ ਨਾਲ ਰਿਪੀਟ ਨਹੀਂ ਕਰੂੰਗਾ, ਮੈਂ ਤੁਹਾਡੇ ਨਾਲ ਆਪਣੀ ਗੱਲ ਕਹੂੰਗਾ। ਕਹਿੰਦੇ ਨੇ ਕਿ ਜਦੋਂ ਪਹਿਲਾਂ ਸਰਕਾਰ ਨੂੰ ਇਸ ਗੱਲ ਦਾ ਭੁਲੇਖਾ ਸੀ ਕਿ ਅਸੀਂ ਇਹਨੂੰ ਬਾਰਡਰਾਂ ਤੇ ਰੋਕ ਲਾਂਗੇ, ਇਕੱਲੇ ਪੰਜਾਬ ਵਾਲੇ ਆਉਣਗੇ। ਉਹ ਹਰਿਆਣੇ ਦੀ ਸਰਕਾਰ ਨੇ ਦੇਖ ਲਿਆ, ਤੁਸੀਂ ਸਾਰੇ ਕਰਕੇ ਆਏ ਹੋ, ਉਸੇ ਪਾਸਿਓਂ ਆਏ ਹੋ, ਉਹਦੀ ਮੈਂ ਬਾਹਲੀ ਲੰਬੀ ਗੱਲ ਨਹੀਂ ਕਰੂੰਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸੰਘਰਸ਼ ਇਕੱਲੇ ਪੰਜਾਬ ਦਾ ਹੈ। ਅੱਜ ਇਹਨਾਂ ਨੂੰ ਸ਼ਾਹਜਹਾਂ ਬਾਰਡਰ ਤੇ, ਸ਼ਾਹਜਹਾਂਪੁਰ ਔਰ ਜੈਸਿੰਘਪੁਰਾ ਦੇ ਅੰਦਰ ਸਾਡੇ ਬੰਦਿਆਂ ਨੂੰ ਰੋਕਿਆ ਹੋਇਆ। ਉਹ ਜੋ ਫੂਲ ਜੀ ਗੱਲ ਕਹਿ ਰਹੇ ਸੀ, ਉਹ ਨੱਕ ਬੰਦ ਕਰਨ ਦੇ ਅਸੀਂ ਨੇੜੇ ਆ, ਔਰ ਉਹ ਨੱਕ ਬੰਦ ਕਰਕੇ ਸਰਕਾਰ ਚਾਹੁੰਦੀ ਹੈ, ਫੂਲ ਜੀ ਕਹਿੰਦੇ ਸੀ ਇੱਕ ਗੱਲ ਕਿ ਉਹ ਸੰਘਰਸ਼ ਨੂੰ ਲੰਮਾ ਕਰਨਾ ਚਾਹੁੰਦੀ ਹੈ। ਉਹਨਾਂ ਦੀ ਨੀਤੀ ਹੈ। ਉਹਨਾਂ ਨੇ ਰਸਤੇ 'ਚ ਇਸ ਕਰਕੇ ਰੋਕਿਆ ਹੋਇਆ ਹੈ, ਇਸ ਕਰਕੇ ਉਹਨਾਂ ਨੂੰ ਛੇਤੀ ਇੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਕਿ ਤਾਂ ਕਿ ਸਾਡਾ ਸਾਹ ਲੰਮਾ ਸਮਾਂ ਚੱਲਦਾ ਰਹੇ। ਅਗਲੀ ਗੱਲ ਕਿ ਸਰਕਾਰ ਤੋਂ ਅਸੀਂ ਪਹਿਲੀ ਲੜਾਈ ਜਿੱਤ ਚੁੱਕੇ ਹਾਂ। ਹੁਣ ਜਿਹੜੀ ਸਰਕਾਰ ਕੇਂਦਰ ਦੇ ਅੰਦਰ ਹੈ, ਸਾਡੀ ਜਿਹੜੀ ਲੜਾਈ ਹੈ ਉਹ ਕੇਂਦਰ ਦੀ ਸਰਕਾਰ ਦੇ ਨਾਲ ਹੈ, ਦਿੱਲੀ ਦੇ ਲੋਕਾਂ ਨਾਲ ਨਹੀਂ। ਜਦੋਂ ਅਸੀਂ ਇਹ ਸ਼ਬਦ ਬੋਲਦੇ ਹਾਂ ਕਿ ਸਾਡਾ